ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਸਮ ਨੇ ਕਰਵਟ ਲਈ ਹੈ ਤੇ ਇਸ ਵਾਰ ਫਿਰ ਮੀਂਹ ਦੇ ਕਰਕੇ ਠੰਡ ਹੋਰ ਵੱਧ ਗਈ ਹੈ ਤੇ ਪਾਰਾ ਹੇਠਾਂ ਚਲਾ ਗਿਆ ਹੈ। ਪਰ ਅਜਿਹੇ ਦੇ ਵਿੱਚ ਇੱਕ ਬੜੀ ਖਾਸ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਆਪ ਸਾਰਾ ਕੁਝ ਬਿਆਨ ਕਰਦੀਆਂ ਪਈਆਂ ਨੇ। ਇੱਕ ਪਾਸੇ ਪੰਜਾਬ ਦੇ ਵਿੱਚ ਬਰਸਾਤ ਪੈਂਦੀ ਪਈ ਹੈ, ਪਰ ਦੂਸਰੇ ਪਾਸੇ ਟ੍ਰੈਫਿਕ ਪੁਲਿਸ ਮੁਲਾਜ਼ਮ ਇਸ ਬਾਰਿਸ਼ ਦੇ ਵਿੱਚ ਛਤਰੀ ਲੈ ਕੇ ਆਪਣੀ ਡਿਊਟੀ ਕਰਦਾ ਨਜ਼ਰ ਆਉਂਦਾ ਪਿਆ ਏ। ਇਹ ਜੋ ਇਲਾਕਾ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਬੇਹੱਦ ਖਾਸ ਜਲੰਧਰ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਬੱਸ ਅੱਡੇ ਤੇ ਇੱਕ ਪਾਸੇ ਲਗਾਤਾਰ ਬਰਸਾਤ ਹੁੰਦੀ ਪਈ ਹੈ, ਲੋਕ ਪਰੇਸ਼ਾਨ ਹੈ ਤੇ ਦੂਸਰੇ ਪਾਸੇ ਛਤਰੀਆਂ ਲੈ ਕੇ ਇਹ ਟ੍ਰੈਫਿਕ ਪੁਲਿਸ ਮੁਲਾਜ਼ਮ ਅਤੇ ਅਫਸਰ ਟ੍ਰੈਫਿਕ ਨੂੰ ਕੰਟਰੋਲ ਕਰਦੇ ਨਜ਼ਰ ਆਉਂਦੇ ਪਏ ਆ, ਜਿਸ ਤੋਂ ਬਾਅਦ ਜ਼ਰੂਰ ਲੋਕ ਇਹਨਾਂ ਦੀ ਸਿਫਤ ਵੀ ਕਰਦੇ ਪਏ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਕੁਮਾਰ।
ਸੁਰਿੰਦਰ ਜੀ, ਰਸ਼ ਕਿਹੜੇ ਏਰੀਆ 'ਚ ਡਿਊਟੀ ਕਰਦੇ ਹੋ?
ਇਹ ਬੱਸ ਸਟੈਂਡ ਆ, ਸਤਲੁਜ ਚੌਂਕ ਪੈਂਦਾ ਜੀ।
ਅੱਛਾ।
ਹਾਂਜੀ ਹਾਂਜੀ।
ਜਿਸ ਹਿਸਾਬ ਨਾਲ ਡਿਊਟੀ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਡਿਊਟੀ ਆ ਚੱਲਦੀ ਆ, ਰਸ਼ ਬਹੁਤ ਆ, ਟ੍ਰੈਫਿਕ ਜ਼ਿਆਦਾ ਹੁੰਦੀ ਆ ਤੇ ਚੌਂਕ ਦੇ ਵਿੱਚ ਰਹਿ ਕੇ ਲੋਕਾਂ ਨੂੰ ਘਬਰਾਉਣਾ ਪੈਂਦਾ ਪਬਲਿਕ ਨੂੰ। ਤੇ ਬਾਰਿਸ਼ ਵੀ ਹੋ ਰਹੀ ਆ ਉੱਪਰੋਂ, ਤੇ ਤਾਂ ਕਿ ਪਰੇਸ਼ਾਨੀ ਨਾ ਲੋਕਾਂ ਨੂੰ ਹੋਵੇ, ਜਾਮ ਨਾ ਲੱਗੇ, ਕਲੀਅਰ ਕਰਦੇ ਪਏ ਆ ਜੀ।
ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ?
ਸਰ, 8 ਤੋਂ 8 ਡਿਊਟੀ ਸਾਡੀ, 8 ਸਵੇਰੇ, ਸ਼ਾਮ ਦੇ 8 ਵਜੇ ਤੱਕ।
ਠੀਕ ਹੈ। ਤੇ ਇਹ ਜਿਹੜਾ ਚੌਕ ਆ, ਇਸ ਚੌਕ ਦੇ ਉੱਤੇ ਕਿੰਨਾ ਕੁ ਰਸ਼ ਰਹਿੰਦਾ ਤਕਰੀਬਨ?
ਰਸ਼ ਤਾਂ ਬਹੁਤ ਜ਼ਿਆਦਾ ਹੁੰਦਾ, ਸਾਰੇ ਸ਼ਹਿਰ ਦਾ ਰਸ਼ ਤਕਰੀਬਨ ਇੱਥੇ ਹੀ ਹੁੰਦਾ। ਉਹ ਗੜੇ ਰੋਡ ਪੈਂਦਾ, ਇੱਧਰ ਆਪਣੇ ਨਕੋਦਰ ਰੋਡ ਪੈਂਦਾ, ਤੇ ਜਿਹੜੀਆਂ ਅੱਜ ਆਪਣੇ ਪਾਇਆ ਇੱਧਰੋਂ ਆਉਂਦੀਆਂ ਲੁਧਿਆਣਾ ਸਾਈਡ ਤੋਂ ਜਾਂ ਹੋਰ ਹੁਸ਼ਿਆਰਪੁਰ ਤੋਂ ਪਾਇਆ, ਸਾਰਾ ਇੱਧਰ ਹੀ ਆ ਰਿਹਾ ਜੀ। ਇਸ ਕਰਕੇ ਜ਼ਿਆਦਾ ਰਸ਼ ਪੈਂਦਾ ਇੱਥੇ।
ਅੱਜ ਜਿੱਦਾਂ ਤੁਸੀਂ ਹੁਣ ਬਾਰਿਸ਼ 'ਚ ਡਿਊਟੀ ਕਰ ਰਹੇ ਹੋ ਤੇ ਹਾਲਾਤ ਜਿਹੜੇ ਠੀਕ ਨਹੀਂ ਹੈਗੇ ਕੁਛ, ਤੇ ਬਾਕੀ ਦੁਨੀਆ ਤੇ ਬੈਠੀ ਹੁੰਦੀ ਹੈ, ਡਿਊਟੀ ਨੂੰ ਕਿੱਦਾਂ ਸੋਚ ਕੇ ਚੱਲਦੇ?
ਹਾਂਜੀ। ਹਾਂਜੀ। ਡਿਊਟੀ ਸਰ ਕਰਨੀ ਆ ਆਪਾਂ, ਡਿਊਟੀ ਦੀ ਤਨਖਾਹ ਲੈਣੀ, ਡਿਊਟੀ ਤਾਂ ਕਰਨੀ, ਹੱਸ ਕੇ ਕਰਨੀ ਆ। ਡਿਊਟੀ ਤਾਂ ਕੋਈ ਪਰੇਸ਼ਾਨੀ ਨਹੀਂ।
ਅੱਛਾ, ਖੁਸ਼ ਨੇ ਲੋਕ?
ਹਾਂਜੀ, ਡਿਊਟੀ ਕਰਦੇ ਹਾਂ ਜੀ। ਹਾਂਜੀ, ਸਾਰੇ ਖੁਸ਼ ਹੈ ਜੀ।